ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਨੌਜਵਾਨ ਰੋ ਰੋ ਕੇ ਮਦਦ ਦੀ ਗੁਹਾਰ ਲਗਾ ਰਿਹਾ ਹੈ।
ਹਾਂ, ਉਹ ਕਰੋਸ਼ੀਆ ਦੇ ਵਿੱਚ ਅਨਲੀਗਲ ਨਹੀਂ, ਲੀਗਲ ਗਿਆ ਸੀ ਤੇ ਉਹਦਾ ਡਿੱਗਣ ਦੇ ਨਾਲ ਉਹਦੀ ਜਿਹੜੀ ਹੈਗੀ ਆ ਬਾਂਹ ਟੁੱਟ ਗਈ।
ਲੱਗੀ, ਮੈਂ ਪੌੜੀ ਤੋਂ ਡਿੱਗ ਗਿਆ ਵੀਰੇ, ਮੇਰੇ ਬਾਂਹ ਦੇ ਟੋਟੇ ਹੋ ਗਏ, ਮੇਰੀ ਬਾਂਹ ਟੁੱਟ ਗਈ।
ਤੇ ਇੱਕ ਉਹਦੀ ਜਿਹੜੀ ਸਭ ਤੋਂ ਵੱਡੀ ਹੈ, ਜਿਹੜੀ ਕੰਪਨੀ ਲੈ ਕੇ ਗਈ, ਉਹਦੀ ਡਿਊਟੀ ਬਣਦੀ ਸੀਗੀ ਕਿ ਉਹਦਾ ਨਾਲ ਪ੍ਰੋਪਰ ਇਲਾਜ ਹੋਵੇ। ਉਹ ਪਿੱਛੋਂ ਹੋ ਸਕਦਾ ਕਿ ਜਿਹੜੇ ਕੰਪਨੀ ਨੇ ਉਹਦਾ ਜ਼ਿਆਦਾ ਪਿੱਛਾ ਨਹੀਂ ਕੀਤਾ।
ਔਰ ਤੁਸੀਂ ਵੀ ਦੇਖੀ ਹੋਣੀ ਵੀਡੀਓ, ਕਿਉਂਕਿ ਵੀਡੀਓ ਦੇ ਵਿੱਚ ਜਿਹੜਾ ਨੌਜਵਾਨ ਆਪਣਾ ਦਰਦ ਬਿਆਨ ਕਰ ਰਿਹਾ। ਹੋਰ ਪਤਾ ਨਹੀਂ ਕਿੰਨੇ ਕੁ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਵਿੱਚ ਇਸੇ ਤਰੀਕੇ ਨਾਲ ਫਸੇ ਹੋਏ ਨੇ।
ਜੇ ਇੱਥੇ ਉਹ ਨਹੀਂ ਦੱਸੂਗਾ, ਇੱਥੇ ਕਿਸੇ ਨੂੰ ਕੀ ਪਤਾ ਕਿ ਬੰਦਾ ਕਿੱਥੇ ਫਸਿਆ ਹੋਇਆ। ਆ ਜਿੰਨੇ ਵੀ ਆਪਾਂ ਬੰਦੇ ਛਡਵਾਏ ਜਾਂ ਕੁਛ ਹੈਗੇ ਜਾਂ ਉਹਨਾਂ ਨੇ ਥੋੜ੍ਹਾ ਆਪਣਾ ਉੱਥੇ ਦੱਸਿਆ ਗਿਆ, ਇੰਨੀ ਤਰੀਕ ਨੂੰ ਗਿਆ ਸੀ ਬੰਦਾ ਸਾਡਾ, ਇਸ ਤਰ੍ਹਾਂ ਗੁਆਚ ਗਿਆ, ਨਹੀਂ ਲੱਭਿਆ।
ਕਿਤੇ ਨਾ ਕਿਤੇ ਪਰਿਵਾਰ ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ, ਪਰਿਵਾਰ ਵੀ ਚਿੰਤਾ ਦੇ ਵਿੱਚ ਹੁੰਦਾ ਆ। ਤੇ ਬਿਲਕੁਲ, ਤੇ ਕੀ ਲੱਗਦਾ ਕਿ ਹੁਣ ਨੌਜਵਾਨ ਦੀ ਵਾਪਸੀ ਕਦੋਂ ਤੱਕ ਸੰਭਵ ਹੈ?
ਗਰੀਬੀ ਦੇ ਵਿੱਚੋਂ ਜਾ ਕੇ ਉਹਨਾਂ ਦਾ ਘਰ ਗੱਡੀਆਂ ਖੜ੍ਹੀਆਂ ਜਾਂ ਇਹੋ ਜਿਹਾ ਕੁਛ ਜਿਹੜੀਆਂ ਹੈਗੇ, ਅਸੀਂ ਉਹਨਾਂ ਨੂੰ ਮੁੱਖ ਰੱਖ ਕੇ ਦੌੜੀ ਜਾਂਦੇ। ਕਿੰਨੇ ਫੇਲ ਹੁੰਦੇ ਆ ਉਹਨਾਂ ਬਾਰੇ ਅਸੀਂ ਕਦੇ ਨਹੀਂ ਸੋਚਿਆ। ਸਭ ਤੋਂ ਸਸਤੀ ਪੜ੍ਹਾਈ ਇੰਡੀਆ ਦੇ ਵਿੱਚ ਆ, ਪਰ ਅਸੀਂ ਬਾਹਰ ਜਾ ਕੇ ਜੇ ਪੜ੍ਹਨ ਨਹੀਂ ਜਾਂਦੇ, ਅਸੀਂ ਉੱਥੇ ਜਾ ਕੇ ਸੈਟਲ ਹੋਣ ਜਾਂਦੇ ਹਾਂ। ਬਹੁਤ ਵਧੀਆ ਜਿਹੜੇ ਘੱਟੋ ਘੱਟ ਪੜ੍ਹਨ ਦੇ ਵਾਸਤੇ ਜਾਂਦੇ ਆ, ਜਿਹੜੇ ਸਹੀ ਬੱਚੇ ਆ ਉਹ ਤਾਂ ਸੈੱਟ ਹੋ ਜਾਂਦੇ ਆ। ਉਹਦੇ ਵਿੱਚ ਵੀ ਬਹੁਤ ਇਹੋ ਜਿਹੇ ਜਿਹੜੇ ਹੈਗੇ ਉਹ ਵੀ ਫੇਲ ਹੋ ਜਾਂਦੇ ਉੱਥੇ ਜਾ ਕੇ।
ਬੀਤੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਨੌਜਵਾਨ ਰੋ ਰੋ ਕੇ ਮਦਦ ਦੀ ਗੁਹਾਰ ਲਗਾ ਰਿਹਾ ਹੈ ਤੇ ਦੱਸ ਰਿਹਾ ਹੈ ਕਿ ਉਹ ਇੱਕ ਕਰੋਸ਼ੀਆ ਦੇ ਵਿੱਚ, ਕਰੋਸ਼ੀਆ ਨਾਮ ਦਾ ਦੇਸ਼ ਹੈ, ਉੱਥੇ ਉਹ ਫਸਿਆ ਹੋਇਆ ਹੈ ਔਰ ਰੋ ਰੋ ਕੇ ਜਿਹੜਾ ਹੈ ਉਹ ਮਦਦ ਦੀ ਗੁਹਾਰ ਲਗਾ ਰਿਹਾ ਹੈ। ਇਸੇ ਮਾਮਲੇ ਦੇ ਵਿੱਚ ਇੱਕ ਨਵੀਂ ਅਪਡੇਟ ਹੈ। ਮੇਰੇ ਨਾਲ ਇਸ ਵਕਤ ਰਾਜ ਸਭਾ ਮੈਂਬਰ ਤੇ ਵਾਤਾਵਰਨ ਪ੍ਰੇਮੀ ਸੰਤ ਸੀਚੇਵਾਲ ਮੌਜੂਦ ਨੇ। ਬਾਬਾ ਜੀ, ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਇੱਕ ਨੌਜਵਾਨ ਜਿਹੜਾ ਮਦਦ ਦੀ ਗੁਹਾਰ ਲਗਾ ਰਿਹਾ ਹੈ। ਮਾਮਲੇ 'ਚ ਨਵੀਂ ਅਪਡੇਟ ਕੀ ਹੈ? ਕਿਉਂਕਿ ਪਤਾ ਲੱਗਾ ਸਾਨੂੰ ਕਿ ਪਰਿਵਾਰ ਤੁਹਾਨੂੰ ਆ ਕੇ ਮਿਲਿਆ ਹੈ।
ਹਾਂ, ਉਹ ਕਰੋਸ਼ੀਆ ਦੇ ਵਿੱਚ ਅਨਲੀਗਲ ਨਹੀਂ, ਲੀਗਲ ਗਿਆ ਸੀ ਤੇ ਉਹਦਾ ਡਿੱਗਣ ਦੇ ਨਾਲ ਉਹਦੀ ਜਿਹੜੀ ਹੈਗੀ ਆ ਬਾਂਹ ਟੁੱਟ ਗਈ ਤੇ ਉਹਦੇ ਨਾਲ ਜਿਹੜੀ ਨਸ ਫਟ ਗਈ ਤੇ ਨਸ ਫਟਣ ਦੇ ਨਾਲ ਉਹਦਾ ਆਪਰੇਸ਼ਨ ਵੀ ਹੋਇਆ, ਪਰ ਉਹਨੂੰ ਦਰਦ ਬਹੁਤ ਜ਼ਿਆਦਾ ਹੁੰਦਾ ਸੀ। ਤੇ ਇੱਕ ਉਹਦੀ ਜਿਹੜੀ ਸਭ ਤੋਂ ਵੱਡੀ ਹੈ, ਜਿਹੜੀ ਕੰਪਨੀ ਲੈ ਕੇ ਗਈ, ਉਹਦੀ ਡਿਊਟੀ ਬਣਦੀ ਸੀਗੀ ਕਿ ਉਹਦਾ ਨਾਲ ਪ੍ਰੋਪਰ ਇਲਾਜ ਹੋਵੇ। ਉਹ ਪਿੱਛੋਂ ਹੋ ਸਕਦਾ ਕਿ ਜਿਹੜੇ ਕੰਪਨੀ ਨੇ ਉਹਦਾ ਜ਼ਿਆਦਾ ਪਿੱਛਾ ਨਹੀਂ ਕੀਤਾ, ਉਹਦੇ ਕੋਲ ਤਾਂ ਹੋਰ ਵੀ ਬੰਦੇ ਹੋ ਸਕਦੇ ਸੀਗੇ ਪੰਜਾਬੀ ਜਿਹੜੀ ਇਹ ਜਿੱਦਾਂ ਇਹ ਗਿਆ ਜਾਂ ਹਿੰਦੀ ਸਮਝਣ ਵਾਲਾ, ਉਹਦੇ ਕੋਲ ਭਾਸ਼ਾ ਨਾ ਡਾਕਟਰ ਨੂੰ ਆਉਣ ਕਰਕੇ ਉਹ ਆਪਣੇ ਦਰਦ ਦੀ ਕੁਰਹਾ ਲਾ ਰਿਹਾ ਸੀਗਾ ਕਿ ਮੇਰੀ ਵੱਲ ਨਿਗਰਾਨੀ ਕਰੋ। ਉਹਦੇ ਫਿਰ ਉਹਦੀ ਐਮਬੈਸੀ ਦੇ ਨਾਲ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਸੰਪਰਕ ਕੀਤਾ ਤੇ ਉਹਦਾ ਕੱਲ੍ਹ ਰਾਤ ਜਿਹੜਾ ਸੀ ਜਦੋਂ ਉਹਦੇ ਨਾਲ ਜਿਹੜਾ ਹੈ ਉਹ ਸੰਪਰਕ ਹੋ ਗਿਆ ਸੀ ਅੰਬੈਸੀ ਨੇ ਉੱਥੇ ਦੇ ਜਿਹੜੇ ਡਾਕਟਰ ਦੇ ਨਾਲ, ਅਤੇ ਹੁਣ ਜਿਹੜਾ ਹੈਗਾ ਉਹਦਾ ਇਲਾਜ ਚੱਲ ਰਿਹਾ। ਡਾਕਟਰ ਨੇ ਵੀ ਲਿਖ ਕੇ ਦਿੱਤਾ ਕਿ ਇਹਦੇ ਨਾਲ ਇੱਥੋਂ ਭਰਾ ਜਾਂ ਹੋਰ ਕੋਈ ਉਹਦੇ ਇਲਾਜ ਦੇ ਵਿੱਚ ਉਹ ਆ ਸਕਦਾ। ਸੋ ਉਹਦੇ ਵਾਸਤੇ ਕੱਲ੍ਹ ਜਿਹੜੇ ਹੈਗੇ ਆ ਇਹ ਗੜ੍ਹਦੀਵਾਲ ਦੇ ਨੇੜੇ ਪਿੰਡ ਮੱਲਾ ਸ਼ਾਇਦ ਕੋਈ ਪਿੰਡ ਆ, ਉੱਥੋਂ ਦੇ ਨੌਜਵਾਨ। ਸੋ ਕੱਲ੍ਹ ਉੱਥੋਂ ਦੇ MLA ਨੇ ਉੱਥੇ ਦੇ ਕਾਫੀ ਜਿਹੜੇ ਲੋਕ ਸਾਡੇ ਕੋਲ ਆਏ ਸੀ ਅਤੇ ਅਸੀਂ ਉਹਨਾਂ ਨੂੰ ਅੰਬੈਸੀ ਨੂੰ ਵੀ ਬੇਨਤੀ ਕਰਦੇ ਕਿ ਜੇ ਇਹਨਾਂ ਦੀ ਗੱਲ ਜਿਹੜੀ ਹੈਗੀ ਸੁਣੀ ਜਾਵੇ ਤਾਂ ਕਿ ਉਹ ਬੱਚੇ ਦਾ ਪ੍ਰੋਪਰ ਇਲਾਜ ਹੋ ਸਕੇ।
ਬਾਬਾ ਜੀ ਬਿਲਕੁਲ, ਔਰ ਤੁਸੀਂ ਵੀ ਦੇਖੀ ਹੋਣੀ ਵੀਡੀਓ, ਕਿਉਂਕਿ ਵੀਡੀਓ ਦੇ ਵਿੱਚ ਜਿਹੜਾ ਨੌਜਵਾਨ ਆਪਣਾ ਦਰਦ ਬਿਆਨ ਕਰ ਰਿਹਾ। ਹੋਰ ਪਤਾ ਨਹੀਂ ਕਿੰਨੇ ਕੁ ਨੌਜਵਾਨ ਨੇ ਜਿਹੜੇ ਵਿਦੇਸ਼ਾਂ ਵਿੱਚ ਇਸੇ ਤਰੀਕੇ ਨਾਲ ਫਸੇ ਹੋਏ ਨੇ। ਕੀ ਵਿਉਂਤਬੰਦੀ ਕੀ ਬਣਾ ਰਹੇ ਹੋ?
ਕਿ ਜਿਹੜਾ ਤਾਂ ਇਸ ਤਰ੍ਹਾਂ ਮੀਡੀਆ ਦੇ ਵਿੱਚ ਜਾਂ ਕੋਈ ਕਈ ਵਾਰ ਇਹੋ ਜਿਹੇ ਬੰਦੇ ਆ ਜਿਨ੍ਹਾਂ ਦੇ ਕੋਲ ਫੋਨ ਦੀ ਵੀ ਘਾਟ ਹੁੰਦੀ, ਆਪਣਾ ਦਰਦ ਨਹੀਂ, ਜਿਸ ਤਰ੍ਹਾਂ ਹੁਣ ਅੱਜ ਲੜਕੀ ਆ ਕੇ ਆਈ, ਜੇ ਇੱਥੇ ਉਹ ਨਹੀਂ ਦੱਸੂਗਾ ਇੱਥੇ ਕਿਸੇ ਨੂੰ ਕੀ ਪਤਾ ਕਿ ਬੰਦਾ ਕਿੱਥੇ ਫਸਿਆ ਹੋਇਆ। ਆ ਜਿੰਨੇ ਵੀ ਆਪਾਂ ਬੰਦੇ ਛਡਵਾਏ ਜਾਂ ਕੁਛ ਹੈਗੇ ਜਾਂ ਉਹਨਾਂ ਨੇ ਥੋੜ੍ਹਾ ਆਪਣਾ ਉੱਥੇ ਦੱਸਿਆ ਗਿਆ ਇੰਨੀ ਤਰੀਕ ਨੂੰ ਗਿਆ ਸੀ ਬੰਦਾ ਸਾਡਾ, ਇਸ ਤਰ੍ਹਾਂ ਗੁਆਚ ਗਿਆ, ਨਹੀਂ ਲੱਭਿਆ, ਅਤੇ ਉਹਨਾਂ ਨੇ ਜ਼ਰੂਰ ਇੱਥੇ ਫਿਲਪਾਈਨ ਦੇ ਵਿੱਚ ਸੀਗਾ ਕੋਈ ਉੱਥੇ ਮਾਤਾ ਆਈ ਕਿ ਇੰਨੇ ਸਾਲ ਹੋ ਗਏ ਮੇਰੇ ਬੱਚੇ ਨੂੰ ਜਿਹੜਾ ਹੈਗਾ ਪਤਾ ਨਹੀਂ ਉਹ ਮਰ ਗਿਆ, ਪਤਾ ਨਹੀਂ ਉਹ ਜਿਉਂਦਾ। ਸੋ ਅਸੀਂ ਉਹ ਸਾਰੀ ਗੱਲ ਉਹਨਾਂ ਦੇ ਟੈਲੀਫੋਨ ਨੰਬਰ ਜੋ ਕੁਛ ਵੀ ਸਾਨੂੰ ਉਹਨਾਂ ਨੇ ਦੱਸਿਆ ਉਹਦੇ ਨਾਲ ਕੋਸ਼ਿਸ਼ ਕੀਤੀ। ਉਹਨਾਂ ਨੇ ਲੱਭ ਕੇ ਦੱਸਿਆ ਵੀ ਇਹ ਬੰਦਾ ਜਿਹੜਾ ਬੱਚਾ ਤੇਰਾ ਉਹ ਜਿਹੜਾ ਹੈ ਕਿਸੇ ਪੈਸੇ ਖੋਹ ਲੁੱਟ ਖੋਹ ਵਾਲੇ ਕੇਸ ਦੇ ਵਿੱਚ ਉਹ ਜਿਹੜਾ ਹੈਗਾ ਇਸ ਨਾਮ ਹੇਠ ਉਹ ਕੈਦ ਦੇ ਵਿੱਚ ਆ।
ਜੀ
ਸੋ ਘੱਟੋ ਘੱਟ ਜਿਹੜਾ ਹੈਗਾ ਉਹਦਾ ਜਿਹੜੀ ਹੈਗੀ ਹੈ ਜੋ ਕੁਛ ਵੀ ਜੇ ਸਾਨੂੰ ਕੋਈ ਸਬੂਤ ਮਿਲਦੇ ਆ ਅਤੇ ਤਾਂ ਹੀ ਉੱਥੋਂ ਤੱਕ ਪਹੁੰਚ ਸਕਦੇ ਆ। ਜਿਸ ਤਰ੍ਹਾਂ ਉਹਨੇ ਆਪਣੀ ਵੀਡੀਓ ਪਾਈ ਜਿਹਦੇ ਨਾਲ ਬਹੁਤ ਛੇਤੀ ਜਿਹੜੀ ਹੈਗੀ ਉਹ ਗੱਲ ਸਾਰਿਆਂ ਤੱਕ ਪਹੁੰਚੀ ਅਤੇ ਉਹਨੂੰ ਪੂਰਾ ਜਿਹੜਾ ਹੈਗਾ ਉਹ ਟਰੀਟ ਉਹਦਾ ਮਿੰਟ ਜਿਹੜੀ ਹੈਗੀ ਆ ਉਹਦੀ ਚੱਲ ਰਹੀ ਹੈ। ਅਤੇ ਉਹਦੇ ਵਾਸਤੇ ਉਹਨਾਂ ਨੇ ਡਾਕਟਰ ਨੇ ਲਿਖ ਕੇ ਦਿੱਤਾ ਇੱਕ ਬੰਦਾ ਜਿਹੜਾ ਇਹਨਾਂ ਦੇ ਨਾਲ ਉਹਦੇ ਕੋਲ ਨੇੜੇ ਜਿਹੜਾ ਇੱਧਰੋਂ ਵੀ ਤੁਸੀਂ ਮੰਗਵਾ ਸਕਦੇ ਆ। ਸੋ ਅੱਗੇ ਕੀ ਹੁੰਦਾ ਅਸੀਂ ਉਹਨੂੰ ਅੰਬੈਸੀ ਨੂੰ ਵੀ ਲਿਖਿਆ।
ਬਿਲਕੁਲ ਬਾਬਾ ਜੀ, ਤੁਸੀਂ ਜਿਵੇਂ ਤੁਸੀਂ ਦੱਸਿਆ ਕਿ ਅੰਬੈਸੀ ਨਾਲ ਵੀ ਰਾਬਤਾ ਤੁਹਾਡਾ ਹੋਇਆ, ਪਰਿਵਾਰ ਵੀ ਤੁਹਾਨੂੰ ਮਿਲਿਆ। ਕਿਤੇ ਨਾ ਕਿਤੇ ਪਰਿਵਾਰ ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਪਰਿਵਾਰ ਵੀ ਚਿੰਤਾ ਦੇ ਵਿੱਚ ਹੁੰਦਾ ਆ।
ਸਾਰੇ
ਤੇ ਬਿਲਕੁਲ, ਤੇ ਕੀ ਲੱਗਦਾ ਕਿ ਹੁਣ ਨੌਜਵਾਨ ਦੀ ਵਾਪਸੀ ਕਦੋਂ ਤੱਕ ਸੰਭਵ ਹੈ?
ਨਹੀਂ, ਵਾਪਸੀ ਤੇ ਆ ਕਿ ਜੋ ਕੁਛ ਅਸੀਂ ਉਹਨਾਂ ਦਾ ਪੋਜ਼ੀਟਿਵ ਪੱਖ ਹੀ ਦੇਖ ਰਹੇ ਹਾਂ, ਜਿਹਦੀ ਕੋਠੀ ਬਣਦੀ ਆ, ਜਿਹਦੇ ਗਰੀਬੀ ਦੇ ਵਿੱਚੋਂ ਜਾ ਕੇ ਉਹਨਾਂ ਦਾ ਘਰ ਗੱਡੀਆਂ ਖੜ੍ਹੀਆਂ ਜਾਂ ਇਹੋ ਜਿਹਾ ਕੁਛ ਜਿਹੜੀਆਂ ਹੈਗੀਆਂ ਪਿੰਡ ਦੇ ਵਿੱਚ ਇਲਾਕੇ ਦੇ ਵਿੱਚ ਉਹ ਜਿਹੜੀਆਂ ਹੈਗੀਆਂ ਮਾਡਲ ਹੁੰਦੀਆਂ, ਅਸੀਂ ਉਹਨਾਂ ਨੂੰ ਮੁੱਖ ਰੱਖ ਕੇ ਦੌੜੀ ਜਾਂਦੇ। ਕਿੰਨੇ ਫੇਲ ਹੁੰਦੇ ਆ ਉਹਨਾਂ ਬਾਰੇ ਅਸੀਂ ਕਦੇ ਨਹੀਂ ਸੋਚਿਆ ਕਿ ਉਹਦੇ ਵਿੱਚ ਫੇਲ ਕਿੰਨੇ ਹੋਏ ਆ, ਬਾਹਰ ਜਾਣ ਦੇ ਵਿੱਚ ਕਿੰਨੇ ਘਰ ਉਜੜੇ ਆ, ਕਿੰਨੇ ਪਰਿਵਾਰ ਉਜੜੇ ਆ, ਕਿੰਨਾ ਕੁਛ ਉੱਥੇ ਜਿਹੜੇ ਕਿਸ਼ਤੀਆਂ ਦੇ ਨਾਲ ਡੁੱਬੇ ਆ, ਕਿੰਨੇ ਉੱਥੇ ਜੰਗਲਾਂ ਦੇ ਵਿੱਚ ਜਿਹਦਾ ਹਜੇ ਮਾਂ ਬਾਪ ਨੂੰ ਵੀ ਨਹੀਂ ਪਤਾ, ਕਿਸੇ ਨੂੰ ਵੀ ਨਹੀਂ ਪਤਾ ਉਹ ਕਿੱਥੇ ਮਰ ਗਿਆ, ਕੋਈ ਉਹਨਾਂ ਦਾ ਹਿਸਾਬ ਕਿਤਾਬ ਨਹੀਂ।
ਸੰਤਾਪ ਭੋਗਣਾ ਪਿਆ। ਬਿਲਕੁਲ ਜੀ
ਸੋ ਬਹੁਤ ਕੁਛ ਦਰਦ ਜਿਹੜਾ ਹੈ ਪ੍ਰਵਾਸ ਦੇ ਵਿੱਚ ਅਸੀਂ ਆਪਾਂ ਨੂੰ ਡਿਸਕਵਰੀ ਚੈਨਲ ਦੇ ਉੱਤੇ ਆਪਾਂ ਦੇਖਦੇ ਹਾਂ ਕਿ ਜਦੋਂ ਪਸ਼ੂ ਪ੍ਰਵਾਸ ਕਰਦੇ ਆ ਤਾਂ ਉਹਦੇ ਕਿੰਨੇ ਮਰ ਜਾਂਦੇ ਆ, ਕਿੰਨੇ ਜਾਨਵਰਾਂ ਦੇ ਹੱਥ ਆ ਜਾਂਦੇ ਆ, ਕਿੰਨੇ ਕਿੰਨੇ ਕੁ ਗਾਂਹ ਟੱਪ ਕੇ ਪਾਰ ਜਾਂਦੇ ਆ।
ਜੀ
ਇਸੇ ਤਰ੍ਹਾਂ ਦਾ ਇਹ ਪ੍ਰਵਾਸ ਆ ਜਿਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਰਿਸਕ ਹੁੰਦਾ ਅਤੇ ਜਿਹੜਾ ਅੱਗੇ ਜਾ ਕੇ ਕੋਈ ਖੱਟ ਕਮਾ ਲੈਂਦਾ, ਉਹ ਇੱਕ ਉਦਾਹਰਣ ਬਣ ਜਾਂਦਾ, ਉਹਦੇ ਮਗਰ ਅਸੀਂ ਚੱਲਦੇ। ਜੋ ਜਿਹੜੇ ਫੇਲ ਹੋਇਆ ਅਸੀਂ ਕਦੇ ਨਹੀਂ ਦੇਖਦੇ ਵੀ ਉੱਥੇ ਪਿੱਛੇ ਕਿੰਨੇ ਫੇਲ ਹੋਇਆ। ਸੋ ਇਸ ਵਾਸਤੇ ਸਾਨੂੰ ਉਜਲਾ ਭਵਿੱਖ ਇੱਥੇ ਵੀ ਹੋ ਸਕਦਾ। ਕਹਿੰਦੇ ਬਾਹਲੀ ਚਾਹਤ ਨਾਲੋਂ ਜਿਹੜੀਆਂ ਘਰ ਦੀਆਂ ਮਾਂ ਦੀਆਂ ਦੋ ਰੋਟੀਆਂ ਜਿਹੜੀਆਂ ਹੈ ਕਿਤੇ ਹਜ਼ਾਰ ਦਰਜੇ ਪਰਿਵਾਰ ਵਿੱਚ ਬਹਿ ਕੇ ਬਿਹਤਰ ਆ। ਅਤੇ ਸਾਨੂੰ ਜਿਹੜਾ ਹੈਗਾ ਉਸ ਚਾਹਤ ਨਹੀਂ, ਸਾਨੂੰ ਦੇਖਣਾ ਚਾਹੀਦਾ ਕਿ ਅਸੀਂ ਪੜ੍ਹ ਲਿਖ ਕੇ ਜਾਈਏ, ਕੁਛ ਸਿੱਖ ਕੇ ਜਾਈਏ, ਉੱਥੇ ਤੁਹਾਡੀ ਵਧੀਆ ਜੋਬ ਵੀ ਹੋਵੇ, ਸਤਿਕਾਰ ਵੀ ਹੋਵੇ। ਸਭ ਤੋਂ ਸਸਤੀ ਪੜ੍ਹਾਈ ਇੰਡੀਆ ਦੇ ਵਿੱਚ ਆ, ਪਰ ਅਸੀਂ ਬਾਹਰ ਜਾ ਕੇ ਜੇ ਪੜ੍ਹਨ ਨਹੀਂ ਜਾਂਦੇ, ਅਸੀਂ ਉੱਥੇ ਜਾ ਕੇ ਸੈਟਲ ਹੋਣ ਜਾਂਦੇ। ਇਸੇ ਕਰਕੇ ਇਹ ਸਾਰਾ ਕੁਛ ਜੋ ਕੁਛ ਵੀ ਰਾਹ ਅਸੀਂ ਲੱਭਦੇ ਹਾਂ, ਪਰ ਉੱਥੇ ਜਾ ਕੇ ਉਸ ਰਾਹ ਦੇ ਵਿੱਚ ਕਿੰਨੇ ਕੁ ਕਾਮਯਾਬ ਗਏ ਅਸੀਂ ਕਹਿੰਦੇ ਉਹ ਵੀ ਬਹੁਤ ਵਧੀਆ, ਜਿਹੜੇ ਘੱਟੋ ਘੱਟ ਪੜ੍ਹਨ ਦੇ ਵਾਸਤੇ ਜਾਂਦੇ ਆ, ਜਿਹੜੇ ਸਹੀ ਬੱਚੇ ਆ ਉਹ ਤਾਂ ਸੈੱਟ ਹੋ ਜਾਂਦੇ ਆ।
ਜੀ।
ਉਹਦੇ ਵਿੱਚ ਵੀ ਬਹੁਤ ਇਹੋ ਜਿਹੇ ਜਿਹੜੇ ਹੈਗੇ ਉਹ ਵੀ ਫੇਲ ਹੋ ਜਾਂਦੇ, ਉੱਥੇ ਜਾ ਕੇ ਸੈੱਟ ਹੋਣ 'ਚ ਅਸਫਲ ਹੋ ਜਾਂਦੇ, ਜਿਹੜੇ ਸਹੀ ਤਰੀਕੇ ਨਾਲ ਵੀ ਗਏ ਹੁੰਦੇ ਆ।
ਹੂੰ। ਜੀ। ਸਹੀ ਤਰੀਕੇ ਨਾਲ ਜਾਂਦੇ ਆ।
ਸੋ ਉਹਦੇ ਵਾਸਤੇ ਵੀ ਇੱਕ ਮੁਸ਼ੱਕਤ ਦੀ ਲੋੜ ਆ, ਤਾਂ ਹੀ ਜਿਹੜਾ ਹੈਗਾ ਉਹ ਟਾਰਗੇਟ।
ਹੂੰ।
ਜੇ ਹੁਣ ਕੈਨੇਡਾ ਦੇ ਵਿੱਚ ਜਾ ਕੇ ਕਿਸੇ ਨੇ ਪੱਕਾ ਹੋਣਾ, ਉਹਨੂੰ ਇੱਕ ਜਿਹੜੀ ਹੈਗੀ ਆ ਮੈਨੇਜਰ ਦੀ ਜਿਹੜੀ ਜੋਬ ਉਹਦੀ ਹੋਣੀ ਚਾਹੀਦੀ ਹੈ, ਇੰਨਾ ਪੈਸਾ ਕਮਾਉਣ ਵਾਲਾ।
ਜੀ।
ਉਹ ਅਸੀਂ ਕਿਸ ਤਰ੍ਹਾਂ ਵੀ ਕਰਦੇ ਹਾਂ, ਬੜਾ ਔਖਾ ਹੁੰਦਾ ਉਸ ਵਿੱਚ ਜਾ ਕੇ ਇਹੋ ਜਿਹੇ ਮੁਲਕ ਦੇ ਵਿੱਚ।
ਜੀ। ਹੂੰ।
ਸੋ ਉਹ ਟਾਰਗੇਟ ਉਦੋਂ ਮਗਰ ਦੇ ਹੁੰਦੇ ਆ, ਬਾਹਰ ਜਾਣ ਤੋਂ ਮਗਰ ਦੇ, ਪੱਕਾ ਹੋਣ ਤੱਕਰ ਦੇ।
ਬਾਹਰ ਜਾਣਾ। ਹੂੰ।
ਅਤੇ ਕਿਉਂਕਿ ਇਹ ਤਾਂ ਜਿਹੜਾ ਹੈਗਾ ਕਿ ਇੱਥੇ ਜਾ ਕੇ ਨਾ ਪੱਕਾ ਹੋਣਾ ਨਾ ਹੋ, ਸੋ ਇਹੀ ਮੌਤ ਦਾ ਜਿਹੜੇ ਹੈਗੇ ਕਾਰਨ ਬਣ ਜਾਂਦੇ ਆ, ਜਿਹਦੇ ਵਿੱਚ ਕੋਈ ਪੱਕਾ ਹੋਣ ਦਾ ਮਤਲਬ ਨਹੀਂ ਹੁੰਦਾ, ਸਿਰਫ ਇੱਕ ਆਪਣੇ ਪਰਿਵਾਰ ਦੀ ਭਲਾਈ ਜਾਂ ਵੀ ਇੰਨੇ ਪੈਸੇ ਕਹਿ ਤਾ ਸਾਨੂੰ ਮਿਲ ਜਾਣੇ।
ਬਿਲਕੁਲ।
ਇਹ ਧੋਖੇਬਾਜ਼ ਏਜੰਟ ਬਹੁਤ ਠੱਗ ਆ, ਜਿਨ੍ਹਾਂ ਨੇ ਬਹੁਤ ਪਰਿਵਾਰ ਉਜਾੜੇ ਆ। ਸੋ ਇਹਨਾਂ ਦੇ ਆਖੇ ਨਹੀਂ ਲੱਗਣਾ ਚਾਹੀਦਾ।
ਬਿਲਕੁਲ। ਧੰਨਵਾਦ ਬਾਬਾ ਜੀ, ਤੁਸੀਂ ਜਾਣਕਾਰੀ ਸਾਂਝੀ ਕੀਤੀ।
Thank you, thank you.
ਸੋ ਸੰਤ ਸੀਚੇਵਾਲ ਜੀ ਵੱਲੋਂ ਇਹ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ। ਜਿਹੜਾ ਨੌਜਵਾਨ, ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਖੂਬ ਵਾਇਰਲ ਹੋਈ ਸੀਗੀ, ਉਸ ਵਿੱਚ ਨੌਜਵਾਨ ਨੇ ਰੋ ਰੋ ਕੇ ਮਦਦ ਦੀ ਗੁਹਾਰ ਲਗਾਈ ਗਈ ਸੀ। ਬਾਬਾ ਜੀ ਵੱਲੋਂ ਦੱਸਿਆ ਗਿਆ ਕਿ ਉਹਨਾਂ ਦਾ ਪਰਿਵਾਰ ਜਿਹੜਾ ਉਹਨਾਂ ਨਾਲ ਰਾਬਤਾ ਕੀਤਾ ਗਿਆ ਹੈ ਔਰ ਯਕੀਨੀ ਤੌਰ ਤੇ ਜਿਹੜੀ ਉਹ ਮਦਦ ਉਸ ਨੌਜਵਾਨ ਦੀ ਕੀਤੀ ਜਾਵੇਗੀ। ਹਾਲਾਂਕਿ ਨੌਜਵਾਨ ਦਾ ਜਿਵੇਂ ਦੱਸਿਆ ਹੈ ਕਿ ਨੌਜਵਾਨ ਦੇ ਜਿਹੜਾ ਕੁਝ ਸਰੀਰ ਦੇ ਉੱਤੇ ਗੰਭੀਰ ਸੱਟਾਂ ਵੀ ਨੇ ਔਰ ਉਸਦਾ ਇਲਾਜ ਚੱਲ ਰਿਹਾ ਹੈ ਔਰ ਕੋਸ਼ਿਸ਼ ਹੋਵੇਗੀ ਉਹਨਾਂ ਦੀ ਕਿ ਨੌਜਵਾਨ ਨੂੰ ਜਿਹੜਾ ਜਲਦ ਹੀ ਉਹ ਇੱਥੇ ਵਤਨ ਵਾਪਸੀ ਕਰਵਾਉਣ। ਔਰ ਹੋਰ ਨੌਜਵਾਨਾਂ ਨੂੰ ਵੀ ਪੰਜਾਬ ਦਿਆਂ ਨੂੰ ਅਪੀਲ ਕੀਤੀ ਹੈ ਕਿ ਅਗਰ ਬਾਹਰ ਦਾ ਰੁਖ ਅਪਣਾਉਣਾ ਹੈ ਤਾਂ ਤਰੀਕਾ ਜ਼ਰੂਰ ਸਹੀ ਹੋਣਾ ਚਾਹੀਦਾ ਹੈ। ਬਿਨਾਂ ਨੌਲੇਜ ਤੋਂ, ਬਿਨਾਂ ਵੀ ਕਿਸੇ ਵੀ ਅਜਿਹੀ ਜਿਹੜੀ ਚੀਜ਼ ਅਸੀਂ ਅਪਣਾਉਂਦੇ ਹਾਂ ਜਾਂ ਜਿਸ ਨੂੰ ਲੈ ਕੇ ਕਿਹਾ ਜਾ ਸਕਦਾ ਕਿ ਆਪਣੀ ਜ਼ਿੰਦਗੀ ਨੂੰ ਖਤਰੇ 'ਚ ਪਾ ਲਈਏ, ਤਾਂ ਅਜਿਹੀਆਂ ਚੀਜ਼ਾਂ ਸਾਨੂੰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੋਂ ਸੰਕੋਚ ਕਰਨਾ ਚਾਹੀਦਾ ਹੈ ਤਾਂ ਜੋ ਅਸੀਂ ਆਪਣੀ ਅਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਬਚਾ ਸਕੀਏ। ਕੈਮਰਾ ਪਰਸਨ ਸੁਰਿੰਦਰ ਸਿੰਘ ਦੇ ਨਾਲ ਚੰਦਰ ਮੜੀਆ, live Punjabi TV, Sultanpur Lodhi.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.